ਉਨੇ ਕੋਨੇ ਤੇ ਵਾਇ ਸ਼ਰਮੀ ਖਾਲੀ ਜੰਦੇ ਪਰਿਵਾਰ ਦੇ ਮੈਂਬਰ ਤੇ ਬਾਦਲ ਪਰਿਵਾਰ ਦੇ ਮੈਂਬਰ ਸਹਿਬਾਨ ਪਤੀ ਅਨਸਰ ਦਾ ਵਾਈ ਗੁਰਜੀ ਕਾਕਲ ਦਾ ਵਾਇ ਨਿਤਿਕਾ ਜਦੋਂ ਬਾਦਲ ਸਾਹਿਬ ਗੋਟਲੇ ਹੋ ਗਏ ਉਹਨਾਂ ਨੇ ਮੈਨੂੰ ਬੁਲਾਇਆ ਤੇ ਮੈਨੂੰ ਕਹਿੰਦੇ ਹਸਤਾ ਸੀ ਚੰਦੀਗੜ੍ਹ ਇਨੇ ਕਾਕਾ ਹੁਣ ਤੂੰ ਜਲਾਲਾਬਾਦ ਦਾ ਖੇੜਾ ਛੱਡੀ ਤੇ ਅੱਜ ਦੇ ਵਾਦ ਤੂੰ ਜੰਗਵਰੀ ਲੰਬੀ ਦੇ ਲਈ ਲੰਬੀ ਐਨਾ ਮਹਿਸੂਸ ਕਰਨ ਲੋਕ ਕਿ ਮੇਰੇ ਬਾਦ ਲਵਾਰਿਸ ਹੋ ਗਿਆ ਤੇ ਮੈਂ ਉਦੋਂ ਹੀ ਉਹਨਾਂ ਨੂੰ ਕਿਹਾ ਸੀ ਮੈਂ ਕਿਹਾ ਜੀ ਘਰ ਤੁਹਾਡਾ ਹੈ ਤੇ ਤੁਸੀਂ ਇਸਨੂੰ ਸੰਭਾਲਣਾ ਤੇ ਪਰ ਜਦੋਂ ਬੰਦੇ ਨੂੰ ਪਤਾ ਹੀ ਲੱਗ ਜਾਂਦਾ ਮੈਂ ਤੁਹਾਨੂੰ ਇੰਨਾ ਕਹਿਣਾ ਚਾਹੁੰ ਮੈਂ ਆ ਸਾਡਾ ਘਰ ਹੈ ਜੋ ਸੇਵਾ ਬਾਦਲ ਸਾਹਿਬ ਨੇ ਕੀਤੀ ਜੋ ਪਰਿਵਾਰ ਮੈਨੂੰ ਰੱਖਿਆ ਕੋਸ਼ਿਸ਼ ਕਰੂੰਗਾ ਕਿ ਉਹ ਤੋਂ ਵੱਧ ਮੈਂ ਸੇਵਾ ਕਰ ਸਕਾਂ ਮੈਨੂੰ ਕੋਈ ਲਾਲਚ ਸੱਤਾ ਦੇ ਲਈ ਨਹੀਂ ਮੁੱਖ ਮੰਤਰੀ ਬੰਦੀ ਨਹੀਂ ਹੈ ਮੈਨੂੰ 15 ਸਾਲ ਪਹਿਲੇ ਜੋ ਦੂਜੀ ਵਾਰ ਬਾਦਲ ਸਾਹਿਬ ਟੀ ਮਿਨਿਸਟਰ ਬਣੇ ਮੈਨੂੰ ਬੁਲਾਇਆ ਕਹਿੰਦੇ ਜੀ ਹਉ ਸੌ ਤੂੰ ਚੱਕ ਮੈਂ ਕਿਹਾ ਜੀ ਨਾ ਮੈਂ ਕਿਹਾ ਜੀ ਜਿੰਨੋਂ ਤੱਕ ਤੁਸੀਂ ਜਿਉਂਦੇ ਹੋ ਮੁੱਖ ਮੰਤਰੀ ਤੁਸੀਂ ਬੰਨ ਹੈ ਆ ਜਿਹੜੀ ਮਿਹਨਤ ਹੈ ਜੋ ਕਮਾਈ ਆ ਥੋੜੀ ਜਾਇਦਾਦ ਹੈ ਮੈਨੂੰ ਉਹਦੇ ਗਰਾਨ ਵੀ ਕਈ ਵਾਰ ਸਾਲ ਬਾਅਦ ਕਾਕਾ ਹੁਣ ਤੂੰ ਤੂੰ ਜੁੰਬਰੀ ਲੈ ਮੈਂ ਕਹਿ ਰਿਹਾ ਤੇ ਪ੍ਰਮਾਤਮਾ ਮੇਰ ਕਰਦਾ ਜੇ ਪਿਛਲੀ ਵਾਰ ਆਪਣੀ ਸਰਕਾਰ ਬੰਦੀ ਤੇ ਬਾਦਲ ਸਾਹਿਬ ਤੇ ਮੇਲੇ ਬਣਨਾ ਬਣਉਣਾ ਉਹਨਾਂ ਨੂੰ ਫਿਰ ਤੋਂ ਸੀ ਆਪਾਂ ਉਹਨਾਂ ਦੀ ਦੇਣ ਨਹੀਂ ਦੇ ਸਕਦਾ ਉਹ ਜਾਂ ਬਾਦਲ ਸਾਹਿਬ ਵਰਗਾ ਬੰਨਾ ਵੀ ਪੜਾ ਓਕੇ ਅੱਛਾ ਉਹਨਾਂ ਨੇ ਦਿਲੋਂ ਪਿਆਰ ਕੀਤਾ ਸੇਵਾ ਕੀਤੀ ਦਿਲੋਂ ਮੈਨੂੰ ਲੱਗਦਾ ਪਹਿਲੇ ਮੁੱਖ ਮੰਤਰੀ ਹੈ ਮੈਂ ਕਹਿੰਦਾ ਹਿੰਦੁਸਤਾਨ ਦੇ ਇਤਿਹਾਸ ਵਿੱਚ ਜਿਨ੍ਹਾਂ ਨੇ ਆਪਣੇ ਸੂਬੇ ਨਾਲ ਦਿਲੋਂ ਸੇਵਾ ਕੀਤੀ ਤੇ ਦਿਲੋਂ ਜਦੋਂ ਸਰਕਾਰ ਬਣਦੀ ਸੀ ਸਮਝਦੇ ਸੀ ਕਿ ਮੇਰੀ ਹੁਣ ਜ਼ਿੰਮਵਾਰੀ ਬਣ ਗਈ ਪੰਜਾਬ ਨੂੰ ਤੇ ਗਰੀਬ ਨੂੰ ਕਿਸਾਨ ਨੂੰ ਵਪਾਰੀ ਨੂੰ ਸੂਬੇ ਨੂੰ ਅੱਗੇ ਲੈ ਕੇ ਜਾਣਾ ਇੱਥੇ ਮੁੱਖ ਮੰਤਰੀ ਬਣਦੇ ਐ ਮੁੱਖ ਮੰਤਰੀ ਦੀ ਕੌਫ ਪੂਰਾ ਕਰਨ ਵਾਸਤੇ ਬਿਲਕੁਲ ਕੱਡੀਆਂ ਆ ਗਈਆਂ ਪੁਲਿਸ ਆ ਗਈ ਦੂਜੀ ਗੱਲ ਮੁੱਖ ਮੰਤਰੀ ਜਿੰਨੇ ਮਰਜ਼ੀ ਦੇਖ ਲੋ ਭਵੇਂ ਕੈਪਟਨ ਹੈ ਭਵੇਂ ਆਹ ਹੋ ਗਵੰਤਮਾਨ ਉਹ ਮੁੱਖ ਮੰਤਰੀ ਬੰਦੇ ਟੋਰ ਵਾਸਤੇ ਬਾਦਲ ਸਾਹਿਬ ਬੰਦੇ ਸੇਵਾ ਵਾਸਤੇ ਇੰਨੀ ਗਰਮੀ ਵਿੱਚ ਅਫਸਰ ਥੱਕ ਜਾਂਦੇ ਉਹਨਾਂ ਨੇ ਤੁਹਾਡੇ ਕੋਲ ਆ ਕੇ ਬਹਿ ਜਾਣਾ ਤੇ ਬਹਿ ਕੇ ਸਵੇਰ ਤੋਂ ਲੱਗ ਜਾਣਾ ਮੈਨੂੰ ਤਾਂ ਆਪਰ ਵੀ ਥੱਕ ਜਾਂਦਾ ਸੀ ਫਿਰ ਉਹ ਨਹੀਂ ਥੱਕਦੇ ਸੀ ਉਹਨਾਂ ਅੰਮਿਸ਼ਲੀ ਸੀ ਮੈਂ ਮੈਨੂੰ ਯਾਦ ਹੈ ਆ ਬਾਦਲ ਸਾਹਿਬ ਜਦੋਂ ਪਿਛਲੇ ਇਲੈਕਸ਼ਨ ਹਾਰੇ ਮੈਨੂੰ ਬੜਾ ਮੈਂ ਵੀ ਆਪਣਾ ਅਫਸਰ ਸੀ ਮੈਨੂੰ ਆਪਣੀ ਹਾਰ ਦਾ ਅਫਸਰ ਦੁਖਣੀ ਸੀ ਮੈਨੂੰ ਉਹਨਾਂ ਦੀ ਹਾਰ ਦਾ ਕਿ ਮੈਂ ਸਮਝਿਆ ਕਿ ਯਾਰ ਉਹਨਾਂ ਨੂੰ ਖੜਾ ਹੀ ਨਹੀਂ ਕਰਨਾ ਸੀ ਤੇ ਮੈਂ ਆਪਣੇ ਕਮਰੇ 'ਚ ਬੈਠਾ ਬੜਾ ਉਦਾਸੀ 11 ਵਜੇ 11 ਵਜੇ ਰਿਜ਼ਲਟ ਪਤਾ ਲੱਗਿਆ ਸੀ 12 ਵਜੇ ਮੇਰੇ ਕੋਲੇ ਹੌਲੀ ਹੌਲੀ ਤੁਰਦੇ ਮੇਰੇ ਕਮਰੇ 'ਚ ਆ ਗਏ ਪੁੱਛਿਆ ਕੀ ਅਬ ਸੁਪੀਰ ਭਾਈ ਭੈਲ ਮੰਜੇ ਤੇ ਮੈਨੂੰ ਆ ਕੇ ਕਹਿੰਦੇ ਆ ਜਿਹੜਾ ਹੈਗਾ ਯੂਕਰੇਨ ਹਨਿਕ ਯੂਨਾਈਟਿਡ ਬਟ ਆਲੀ ਬੈਠੇ ਕਹਿੰਦੇ ਯੂਕਰੇਨ ਦਾ ਰਾਸ਼ਟਰਪਤੀ ਦੀ ਫੋਟੋ ਮਿਲ ਜੂ ਮੈਂ ਤਾਂ ਕਹਿ ਲੱਗਿਆ ਇਹ ਚਦਨ ਹਰੇ ਪੈ ਤੁਹਾਨੂੰ ਯੂਕਰੇਨ ਦੀ ਰਾਸ਼ਟਰਪਤੀ ਦੀ ਫੋਟੋ ਚਾਹੀਦੀ ਹੈ ਮੈਂ ਕਿਹਾ ਜੀ ਮੈਨੂੰ ਬੇਸ ਕਿਤੋਂ ਇਹਦੇ 100 ਰੁਪਏ ਇਹਦੇ ਤੋਂ ਯੂਕਰੇਨ ਦੀ ਕਹਿੰਦਾ ਮੈਨੂੰ ਚਾਹੀਦੀ ਹੈ ਮੈਂ ਕਿਹਾ ਤੁਹਾਨੂੰ ਕੋ ਚਾਹੀਦੀ ਹੈ ਤੇ ਸਾਰੇ ਹਰੇ ਤਾਂ ਤੁਸੀਂ ਵੀ ਆ ਗਏ ਤੇ ਮੈਂ ਵੀ ਆ ਗਿਆ ਉਹ ਕਹਿੰਦੇ ਮੈਂ ਆਪਣੇ ਕਮਰੇ ਚ ਲਾਉਣੀ ਹੈ ਮੈਂ ਕਿਹਾ ਆਪਾਂ ਕੁ ਕਿਸੇ ਦੀ ਫੋਟੋ ਲਾਉਣੇ ਮਹਾਪੁਰਖ ਦੀ ਲਾਉਣੇ ਤੇ ਯੂਕਰੇਨ ਦੀ ਰਾਸ਼ਟਰਪਤੀ ਦੀ ਮੈਂ ਕਿਹਾ ਕਿਉਂ ਲਾਉਣੀ ਹੈ ਕਹਿੰਦਾ ਦੇਖ ਲਓ ਬੰਦਾ ਬੜਾ ਮਨ ਦੇਖਿਆ ਹੈ ਭਾਵੇਂ ਉਹ ਪਤਾ ਨਾ ਜੰਗ ਲੱਗ ਹਾਰ ਰਿਹਾ ਹੈ ਮੈਂ ਰੂਸ਼ੀਆ ਨਾਲ ਲੜ ਰਿਹਾ ਐਡਾ ਕੁਲਖਾ ਹੈ ਮੱਖੀ ਜਿਡਾ ਰੂਸ਼ੀਆ ਦੇ ਸਾਹਮਣੇ ਕਹਿੰਦਾ ਪਰਵਾਹ ਨਹੀਂ ਕਰ ਰਿਹਾ ਡਟ ਕੇ ਲੜ ਰਿਹਾ ਕੋਈ ਸਨੇਹ ਦੇਣਾ ਚਾਹੁੰਦੇ ਸੀ ਮੈਨੂੰ ਕਹਿੰਦਾ ਹਾਰਦਲ ਕੀ ਫਰਕ ਪੈਂਦਾ ਤੂੰ ਦੇ ਕਿਡਾ ਉਹਨੂੰ ਪਤਾ ਕਿ ਮਨ ਮਰ ਜਾਣਾ ਹੈ ਉਦੋਂ ਦਾ ਕੋਈ ਅਮਰੀਕਾ ਮਲੂਕਾ ਨੇ ਇਸ ਲੈਣੀ ਦਿੱਤਾ ਜੀ ਉਦੋਂ ਤੇ ਇਕੱਲਾ ਉਹਨਾਂ ਕੋਲ ਹੀ ਸੀ ਦੋ ਥੋੜਾ ਮੋਟਾ ਜਾ ਰਸ਼ੀਆ ਨੇ ਪੈ ਗਿਆ ਸੀ ਮਗਰ ਉਹਨਾਂ ਦੇ ਉਹਨੂੰ ਪਤਾ ਸੀ ਪੱਕਾ ਮਰਨਾ ਹੈ ਪਰ ਉਹਨੇ ਦੇਲ ਨਹੀਂ ਛੱਡਿਆ ਲੜਾਈ ਲੜਦਾ ਰਿਹਾ ਫਿਰ ਮੈਂ ਸੋਚਿਆ ਤੇ ਕਹਿੰਦੇ ਮੈਂ ਇਹ ਗੱਲ ਤਾਂ ਉਹਨਾਂ ਦੀ ਆ ਕਹਿੰਦੀ ਸੀ ਉਹਨਾਂ ਨੇ ਕਿਹੜੇ ਫੋਟੋ ਨਾਲ ਕੀ ਕਰਨਾ ਤੇ ਅਗਲੇ ਦਿਨ ਮੈਨੂੰ ਕਹਿੰਦੇ ਟੈਲੀਫੋਨ ਕੀਤਾ ਬਲਕਾਰ ਦੇ ਆਪਣੇ ਸਟਾਫ ਕਿ ਮੈਂ ਧੰਵਾਦੀ ਦੌਰਾਨ ਸ਼ੁਰੂ ਕਰਨਾ ਉਹਦੇ ਬਾਅਦ ਸਾਰਿਆਂ ਦੇ ਘਰੇ ਧੰਵਾਦ ਕਰਨਗੇ ਇਹ ਜਾ ਵਰਨਾ ਬਹੁਤ ਔਖਾ ਇਹ ਵਾਰ ਕਿਉਂ ਗੁੱਸਾ ਜਾਂਦਾ ਸਰ ਬੰਦੇ ਵੀ ਗੁੱਸਾ ਜਾਂਦੇ ਹ ਤਾਂ ਕਿੰਨੀ ਸੇਵਾ ਕੀਤਾ ਪਰ ਨਹੀਂ ਦੇਖੋ ਇਹ ਜਾਂ ਇਨਸਾਨ ਮੈਨੂੰ ਕਈ ਵਾਰ ਦੇਖਦਾ ਹਾਂ ਨਾ ਲੋਕੀ ਉਬਲਦੇ ਆਉਂਦੇ ਹੁੰਦੇ ਜਿਵੇਂ ਨਾ ਐਕਟੀ ਦਾ ਬਾਲ ਸਾਰੇ ਲੜਕੇ ਆਉਣਾ ਜਦੋਂ ਕਮਰੇ ਵੜ ਗਏ ਮਰ ਕੋਲ ਨੂੰ ਠੰਡਾ ਕਰ ਦਿੰਦੇ ਕਰ ਦੁੰਦੇ ਸੀ ਜੀ ਜਿਹੜਾ ਕਹਿੰਦਾ ਕਿੰਨੇ ਗੁੱਸੇ ਆਉਂਦਾ ਹੀ ਮੈਂ ਆ ਲੜਕੇ ਹੁੰਦੇ ਬਾਲ ਸਾਹਿਬ ਨਾਲ ਉਹ ਕੰਮ ਹੀ ਭੁੱਲ ਜਾਂਦਾ ਸੀ ਲੜਨਾ ਕਿਦੇ ਵਾਸਤੇ ਹੈ ਐਜੀ ਸ਼ਖੀਅਤ ਮੈਨੂੰ ਲੱਗਦਾ ਆਪਣਾ ਬਹੁਤ ਵੱਡਾ ਘਾਟਾ ਪੰਜਾਬ ਨੂੰ ਹੋਇਆ ਮੈਨੂੰ ਸਹੀ ਦੱਸਾਂ ਪੰਜਾਬ ਉਹਨਾਂ ਨੂੰ 10-15 ਸਾਲ ਹੋ ਰਹੇ ਨੇ ਮੁੱਖ ਮੰਤਰੀ ਆਪਣਾ ਸੂਬਾ ਖੋਦ ਕੇ ਜਾਣਾ ਸੀ ਅੱਜ ਕੱਲ ਆਪਣੇ ਲੋਕਾਂ ਦੀ ਸੋਚ ਹੀ ਪਤਾ ਨਹੀਂ ਕੈਜੀ ਹੋ ਗਈ ਹੈ ਕਿ ਆਪਾਂ ਚੰਗੇ ਤੇ ਮਾੜੇ ਦੀ ਪਛਾਣ ਹੀ ਨਹੀਂ ਕਰ ਸਕਦੇ ਹੁਣ ਮੈਂ ਕੱਲ ਸੋਚ ਰਿਹਾ ਸੀ ਪਹਿਲੀ ਜੂਨ ਹੈ ਹਾਂ ਦਰਬਾਰ ਸਾਹਿਬ ਤੇ 40 ਸਾਲ ਪਹਿਲੇ ਹਮਲਾ ਕੀਤਾ ਕਾਂਗਰਸ ਪਾਰਟੀ ਨੇ ਤੇ ਕਾਂਗਰਸ ਨੂੰ ਵੋਟਾਂ ਪਾਉਣ ਵਾਲੀ ਸਿੱਖੀ ਹੈ ਤੇ ਉਹਨਾਂ ਨੂੰ ਜਿਤਾਉਣ ਵਾਲੀ ਸਿੱਖ ਹੈ ਸੱਤ ਸੀਟਾਂ ਜਤਾਦੀਆਂ ਮਾਝੇ ਚੰਮਰਸੇਂ ਸੀਟ ਸਿੱਖਾਂ ਨੇ ਕਾਂਗਰਸ ਵਿੱਚ ਨਹੀਂ ਜਿਹਨਾਂ ਟੈਂਕਾਂ ਤੋਂ ਪਾਉਣੇ ਉਸੇ ਦਿਨ ਤੇ ਫਿਰ ਆਪਾਂ ਫਿਰ ਕੀ ਕਹਿੰਦੇ ਜੇ ਆਪਣੀ ਕਹਾਉਂਗੇ ਗੁਰਦਾਸਪੁਰ ਸਾਰਾ ਦੇਖੋ ਸਾਰਾ ਉਹ ਲੈ ਕੇ ਗਏ ਸਾਰੇ ਸਿੱਖ ਨੇ ਮਗਰ ਕਾਂਗਰਸ ਤੇ ਕਾਂਗਰਸ ਤੇ ਕਾਂਗਰਸ ਪਰ ਆਪ ਕੋਈ ਨਹੀਂ ਕੀ ਹੋ ਕੀ ਗਿਆ ਜੇ ਐਡੀ ਵੱਡੀ ਗੱਲ ਲੋਕੀ ਕੋਈ ਨਹੀਂ ਫਿਰ ਕੰਮਾਂ ਦੀ ਕਦਰ ਤਾਂ ਕੋਈ ਪੁੱਛਦੇ ਕੁਛ ਨਹੀਂ ਕਿਸਨੇ